ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਤਰਵੰਜਾ ਹਜ਼ਾਰ ਛੇ ਸੌ ਇਕਾਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰੇ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਜਾ ਰਿਹਾ ਸਰ।
ਸਰ, I P L season ਚੱਲ ਰਿਹਾ ਤੇ ਨਿਹਾਲ ਨੇ ਇਸ ਵਾਰ ਪੰਜਾਬ ਦੀ ਟੀਮ 'ਚ ਸਿਲੈਕਸ਼ਨ ਹੋਈ ਸੀ, ਸੋ ਅੱਛਾ ਕਰ ਰਿਹਾ ਹੈ ਤੇ ਕਿਸ ਤਰ੍ਹਾਂ ਦੇਖਦੇ ਹੋ ਪੂਰੀ ਸੀਜ਼ਨ? ਇੱਕ ਤਾਂ ਫਿਰ ਦੂਜਾ ਕੁਆਟਰ ਫਾਈਨਲ ਵੀ ਹੈਗਾ ਅੱਜ, ਅ, ਬੜਾ ਅਹਿਮ ਮੈਚ ਹੈ ਪੰਜਾਬ ਲਈ ਕਿਉਂਕਿ ਹਾਲੇ ਤੱਕ ਕੋਈ ਸੀਜ਼ਨ ਜਿੱਤਿਆ ਨਹੀਂ, ਸੋ ਆਲ ਓਵਰ ਕਿੱਦਾਂ ਦੇ?
ਅਹ ਪਹਿਲਾਂ ਤਾਂ ਕੁਆਲੀਫਾਇਰ ਦੀ ਗੱਲ ਕਰਦੇ ਹਾਂ। ਹਾਂਜੀ, ਪਹਿਲਾ ਕੁਆਲੀਫਾਇਰ ਹੈਗਾ ਅੱਜ ਮੋਹਾਲੀ 'ਚ ਆਰ ਸੀ ਬੀ ਤੇ ਅ, ਪੰਜਾਬ ਦੇ ਵਿੱਚ। ਦੋਨੋਂ ਟੀਮਸ ਕਾਫੀ ਅੱਛਾ ਕਰ ਰਹੀਆਂ ਤੇ ਆਰ ਸੀ ਬੀ ਹੁਣ ਜਿੱਤ ਕੇ ਆਈ ਹੈ ਤੇ ਆਪਣਾ ਜਿਹੜਾ ਪੰਜਾਬ ਦੀ ਟੀਮ ਹੈ, ਇਹਨਾਂ ਦਾ ਮੋਮੈਂਟਮ ਬਹੁਤ ਅੱਛਾ ਬਣਿਆ ਹੋਇਆ ਹੈ। ਟੀਮ 'ਚ ਮੈਂ ਦੇਖ ਰਿਹਾ ਕਿ ਬੜਾ ਅੱਛਾ ਵਿਨਿੰਗ ਐਟੀਟਿਊਡ ਹੈਗਾ, ਠੀਕ ਹੈ। ਤੇ ਬਾਕੀ ਨਿਹਾਲ ਦੀ ਗੱਲ, ਨਿਹਾਲ ਨਾਲ ਜਿੰਨੀ ਵੀ ਗੱਲ ਹੁੰਦੀ ਹੈ, ਇੱਕ ਦੋ ਮੈਚ ਵੀ ਦੇਖਣ ਗਏ ਆ ਤੇ ਬੜੇ ਠੀਕ ਸਪੇਸ, ਠੀਕ ਜ਼ੋਨ ਦੇ ਵਿੱਚ ਲੱਗ ਰਿਹਾ ਤੇ ਆਪਣੇ ਵੱਲੋਂ ਜੋ ਵੀ ਬੈਸਟ ਹੋ ਪਾ ਰਿਹਾ ਉਹ ਉਹ ਕਰ ਰਿਹਾ। ਤੇ ਉਸ ਤੋਂ ਇਹ ਰਿਫਲੈਕਟ ਹੁੰਦਾ ਕਿ ਪਿੱਛੇ ਕੁਝ ਕੰਮ ਠੀਕ ਹੋਏ ਹੋਣੇ। ਤੁਸੀਂ ਵੀ ਨੋਟਿਸ ਕੀਤਾ ਹੋਣਾ, ਜਦੋਂ ਆਪਾਂ ਸਕਸੈਸ ਤਾਂ ਕਿਸੇ ਵੀ ਟੀਮ ਦੀ ਸਰਫੇਸ ਤੇ ਦੇਖਦੇ ਹਾਂ, ਪਰ ਤੁਸੀਂ ਆਪਾਂ ਧਿਆਨ ਨਾਲ ਦੇਖੀਏ, ਪਿਛਲੇ ਨਵੰਬਰ ਤੋਂ ਆਪਾਂ ਜਰਨੀ ਦੇਖੀ ਹੈ ਐਕਚੁਅਲੀ। ਪਹਿਲੀ ਗੱਲ ਤਾਂ ਓਨਰਸ ਨੇ ਰਿਕੀ ਪੌਂਟਿੰਗ ਨੂੰ, ਕੋਚ ਨੂੰ ਸਕੁਐਡ ਦੀ ਪੂਰੀ ਸਕੁਆਡ ਸਿਲੈਕਸ਼ਨ ਦੀ ਪੂਰੀ ਫਰੀਡਮ ਦਿੱਤੀ ਹੈ, ਠੀਕ ਹੈ, ਤੇ ਉਹਨੇ ਆਪਣੇ ਹਿਸਾਬ ਨਾਲ ਸਕੁਆਡ ਦੀ ਸਿਲੈਕਸ਼ਨ ਕੀਤੀ ਹੈ। ਉਹਨਾਂ ਕੀ ਹੈ, ਕੋਚ ਓਨਰਸ਼ਿਪ ਲੈਂਦਾ ਹੈ ਕਿ you know ਇਹ ਮੇਰੀ ਟੀਮ ਹੈ, ਇਹਦੀ ਜਿੱਤ ਹਾਰ you know ਮੈਂ ਰਿਸਪਾਂਸਿਬਲ ਹਾਂ। ਉਸ ਤੋਂ ਬਾਅਦ ਅਗਲੇ ਲੈਵਲ 'ਤੇ ਹੈ ਕੋਚ ਤੇ ਕੈਪਟਨ ਦੀ ਕੀ ਟਿਊਨਿੰਗ ਹੈ, ਟਰਸਟ ਲੈਵਲ ਕੀ ਹੈ। ਉਹ ਵੀ ਦੇਖਿਆ ਕਿ ਉਹ ਬਹੁਤ ਇੱਕ ਹਾਈ ਲੈਵਲ ਦਾ ਸਾਨੂੰ ਨਜ਼ਰ ਆ ਰਿਹਾ, ਕਿਉਂਕਿ ਉਸ ਤੋਂ ਬਾਅਦ ਜਦੋਂ ਟੀਮ ਗਰਾਊਂਡ ਦੇ ਵਿੱਚ ਹੈ, ਤੁਸੀਂ ਦੇਖਿਆ ਹੋਣਾ, ਕੁਛ ਵੀ ਰਿਕੀ ਪੌਂਟਿੰਗ ਕੋਈ ਇੰਸਟਰਕਸ਼ਨ ਨਹੀਂ ਦਿੰਦਾ। ਉਸ ਤੋਂ ਬਾਅਦ ਉਹ ਤਾਂ ਸਾਫ਼ ਕਹਿੰਦਾ ਕਿ ਮੇਰਾ ਕੰਮ ਉਦੋਂ ਤੱਕ ਹੀ ਹੈ ਜਦ ਤੱਕ ਪਲੇਇੰਗ ਇਲੈਵਨ ਗਰਾਊਂਡ 'ਚ ਨਹੀਂ ਐਂਟਰ ਕਰ ਦਿੰਦੇ। ਉਸ ਤੋਂ ਬਾਅਦ ਪੂਰੀ ਫਰੀਡਮ ਤੁਸੀਂ ਦੇਖਿਆ ਹੋਣਾ ਸ਼੍ਰੇਯਸ ਕੋਲ ਹੈਗੀ ਹੈ। ਥਰਡ ਲੈਵਲ ਹੈ, ਤੁਸੀਂ ਇੱਕ ਚੀਜ਼ ਨੂੰ ਹੋਰ ਨੋਟਿਸ ਕੀਤੀ ਹੈ, ਹਰ ਪਲੇਅਰ ਨੂੰ ਆਪਣਾ ਰੋਲ ਕਲੀਅਰਲੀ ਡਿਫਾਈਨਡ ਹੈ, ਮੈਂ ਇਸ ਪੋਜੀਸ਼ਨ 'ਤੇ ਖੇਲਣਾ, ਮੈਂ ਇਸ ਪੋਜੀਸ਼ਨ 'ਤੇ ਖੇਲਣਾ। ਪਲੱਸ ਉਹਨਾਂ ਨੇ ਸਰਟਨਟੀ ਦਿੱਤੀ ਹੋਈ ਹੈ, ਜਦ ਤੱਕ ਆਪਣਾ ਪਲੇਇੰਗ ਇਲੈਵਨ ਠੀਕ ਕਰਦੀ ਰਹੂਗੀ, ਆਪਾਂ ਅਨਨੈਸੈਸਰੀ ਚੇਂਜਸ ਨਹੀਂ ਕਰਨੀਆਂ ਹੈਗੀਆਂ। ਤੇ ਉਹ ਕੀ ਹੁੰਦਾ, ਜੇ ਆਪਾਂ ਇਹ ਤਿੰਨ ਚਾਰ ਲੈਵਲ ਦੇਖੀਏ, ਉਹਦੇ ਨਾਲ ਕੀ ਹੈ, ਉੱਪਰ ਤੋਂ ਲੈ ਕੇ ਨੀਚੇ ਤੱਕ ਕਲੈਰਿਟੀ ਆ ਜਾਂਦੀ ਹੈ। ਜਦੋਂ ਵੀ ਕਿਸੇ ਟੀਮ ਨੂੰ ਕਲੈਰਿਟੀ ਹੁੰਦੀ ਹੈ, ਆਪਣੀ ਸਕਿੱਲ 'ਤੇ ਵਿਸ਼ਵਾਸ ਹੁੰਦਾ ਹੈ, ਆਪਣੀ ਕੰਪੀਟੈਂਸ 'ਤੇ, ਉਹ ਅੱਛਾ ਕਰਦੀ ਹੈ। ਅਤੇ ਉਹੀ ਦਿਖ ਰਿਹਾ ਸਾਨੂੰ ਐਜ਼ ਪੇਰੈਂਟਸ ਕਹਿ ਲਓ ਜਾਂ ਜੋ ਵੀ ਕਲੋਜ਼ਲੀ ਅਸੀਂ ਓਬਜ਼ਰਵ ਕਰਦੇ ਹਾਂ, ਠੀਕ ਹੈ, ਜਾਂ ਜਿੰਨੀ ਵੀ ਨਿਹਾਲ ਦੇ ਨਾਲ ਗੱਲ ਹੁੰਦੀ ਹੈ, ਉਹ ਲੱਗ ਰਿਹਾ ਕਿ ਇਹ ਟੀਮ ਦੇ ਵਿੱਚ ਵਿਨਿੰਗ ਐਟੀਟਿਊਡ ਹੈ। ਸੋ ਇਹ ਕਹਿਣਾ ਚਾਹੁੰਦਾ ਮੈਂ।
ਜੀ ਸਰ, ਗੱਲ ਹੋਈ ਫੋਨ ਤੇ ਕੋਈ ਇਸ ਬਾਰੇ, ਕੋਈ ਅਗਲੇ ਰਾਊਂਡਸ ਬਾਰੇ ਜਾਂ ਮੈਚ ਤੋਂ ਬਾਅਦ ਤੁਹਾਡੀ ਕੋਈ ਕੀ ਗੱਲਬਾਤ ਹੋਈ ਕੋਈ ਉਹਦੇ ਬਾਰੇ ਥੋੜ੍ਹਾ ਜਿਹਾ?
ਜਨਰਲ ਗੱਲ ਤਾਂ ਚਲੋ ਰੋਜ਼ ਹੀ ਹੁੰਦੀ ਹੈ, ਬਟ ਸਪੈਸੀਫਿਕ ਪਲੇਅਰਸ ਕਦੇ ਜ਼ਿਆਦਾ ਗੱਲ ਕਰਦੇ ਨਹੀਂ ਪੇਰੈਂਟਸ ਦੇ ਨਾਲ, ਠੀਕ ਹੈ। ਜੋ ਵੀ ਉਹਨਾਂ ਦੀ ਆਪਸ 'ਚ ਉਹਨਾਂ ਨੂੰ ਇੰਸਟਰਕਸ਼ਨ ਹੈ ਜਾਂ ਜੋ ਜਿਸ ਤਰ੍ਹਾਂ ਵੀ ਹੈ, ਪਰਸਨਲ ਨੇਚਰ ਵੀ ਹੁੰਦੀ ਹੈ ਕਿਸੇ ਦੀ। ਬਟ ਜਿੰਨੀ ਵੀ ਗੱਲਬਾਤ ਹੁੰਦੀ ਹੈ, ਕੁਛ ਇੱਕ ਦੋ ਮੈਚਿਸ 'ਚ ਅਸੀਂ ਗਏ ਵੀ ਸੀ ਦੇਖਣ, ਇੱਕ ਮੋਹਾਲੀ ਗਏ ਸੀ, ਜੈਪੁਰ ਗਏ ਸੀ, ਅਤੇ ਮਤਲਬ ਮਤਲਬ ਕਲੈਰਿਟੀ ਔਰ ਕੌਨਫੀਡੈਂਸ ਨਜ਼ਰ ਆ ਰਿਹਾ, ਇਹੀ ਬਹੁਤ ਵੱਡੀ ਗੱਲ ਹੈ, ਠੀਕ ਹੈ।
ਸਰ, ਲੱਗਦਾ ਵੀ ਜਿੱਦਾਂ ਪਿਛਲੇ ਸੀਜ਼ਨ 'ਚ ਮੁੰਬਈ ਦੀ ਟੀਮ ਖੇਲੇ, ਪਰ ਇੱਕ ਦੋ ਵਾਰ ਮੌਕੇ ਮਿਲੇ, ਨਹੀਂ ਮਿਲੇ ਫਿਰ, ਪਰ ਇਸ ਵਾਰ ਲਗਾਤਾਰ ਮੌਕੇ ਮਿਲੇ ਤੇ ਕੰਸਿਸਟੈਂਟਲੀ ਉਹਨਾਂ ਨੇ ਪਲੇ ਵੀ ਕੀਤਾ ਵਧੀਆ, ਵਧੀਆ ਕੀਤਾ ਟੀਮ ਲਈ, ਕਿਉਂਕਿ ਚੌਥੇ ਪੰਜਵੇਂ ਨੰਬਰ 'ਤੇ ਆਉਂਦੇ ਆ ਕਿ ਜਦੋਂ ਦੋ ਡਾਊਨ ਜਾਂ ਤਿੰਨ ਡਾਊਨ ਹੋ ਜਾਂਦੇ ਓਪਨਰ, ਤੇ ਉਸ ਤੋਂ ਬਾਅਦ ਪਾਰੀ ਨੂੰ ਸੰਭਾਲਣਾ, ਅੱਗੇ ਵਧਾਉਣਾ ਉਸਨੂੰ, ਸੋ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਚੇਜ਼ਿੰਗ 'ਚ ਲੱਗਦਾ ਵੀ ਨਿਹਾਲ ਦਾ ਇੱਕ ਬਹੁਤ ਵੱਡਾ ਰੋਲ।
ਹਾਂ, ਨਹੀਂ, ਉਹ ਵੀ ਚਲੋ ਠੀਕ ਸੀ, ਬਟ ਉੱਥੇ ਉਹ ਵੀ ਲੋਜੀਕਲ ਸੀ। ਜੇ ਤੁਸੀਂ ਐਮ ਆਈ ਦੀ ਸਾਈਡ ਦੇਖੋ, ਪੈਕਡ ਸਾਈਡ ਹੈ, ਠੀਕ ਹੈ, ਕਿੰਨੇ ਸੀਨੀਅਰ ਪਲੇਅਰਸ ਨੇ, ਸਾਰੇ ਇੰਡੀਆ ਖੇਲ ਰਹੇ ਹੈ, ਉਹ ਵੀ ਕੀ ਕਰ ਸਕਦੇ ਆ, ਕਿਹਨੂੰ ਕਿਹਨੂੰ ਐਡਜਸਟ ਕਰਨ। ਬਟ ਜੇ ਪਲੇਅਰ ਦੇ ਆਸਪੈਕਟ ਤੋਂ ਦੇਖੀਏ, ਉਹਨੂੰ ਕਲੈਰਿਟੀ ਨਹੀਂ ਹੁੰਦੀ ਕਿ ਅਗਲੇ ਮੈਚ ਮੈਂ ਹੈ, ਮੈਂ ਨਹੀਂ ਹੈ, ਮੈਂ ਕਿਹੜੇ ਪੋਜੀਸ਼ਨ 'ਤੇ ਹਾਂ, ਮੈਂ ਕੀ ਕਰਨਾ। ਇਸ ਸੀਜ਼ਨ 'ਚ ਅਸੀਂ ਦੇਖਿਆ ਕਿ ਪੂਰੀ ਕਲੈਰਿਟੀ ਸੀ। ਨੰਬਰ ਵਨ, ਇਹ ਬੜੀ ਐਪਰੀਸ਼ੀਏਟ ਕਰਨ ਵਾਲੀ ਗੱਲ ਹੈ ਕਿ ਜਿੰਨਾ ਇਹਨਾਂ ਨੇ ਤਿੰਨ ਚਾਰ ਅਨਕੈਪਡ ਪਲੇਅਰਸ ਦੇ ਉੱਤੇ ਵਿਸ਼ਵਾਸ ਦਿਖਾਇਆ। ਦੇਖੋ, ਪ੍ਰਿਆਸ਼ ਪ੍ਰਿਆੰਸ਼ ਕਿੱਡਾ ਅੱਛਾ ਖੇਲ ਰਿਹਾ ਆ ਰਿਹਾ, ਠੀਕ ਹੈ, ਪ੍ਰਭ ਕਿੱਡਾ ਅੱਛਾ ਖੇਲ ਰਿਹਾ। ਉਸ ਤੋਂ ਬਾਅਦ ਫਿਰ ਨਿਹਾਲ ਅਤੇ ਸ਼ਸ਼ਾਂਕ, ਜਦੋਂ ਵੀ ਇਹਨਾਂ ਨੂੰ ਲੱਗਿਆ ਕਿ ਸਾਡਾ ਟੋਪ ਆਰਡਰ ਥੋੜ੍ਹਾ ਜਲਦੀ ਚਲਾ ਗਿਆ, ਇਹਨਾਂ ਨੇ ਪਾਰੀ ਸੰਭਾਲ ਕੇ ਰੱਖੀ ਅਤੇ you know ਇੱਕ ਦੋ ਮੈਚਿਸ ਨੂੰ ਵਿਨਿੰਗ ਵਾਲੇ ਪਾਸੇ ਲੈ ਕੇ ਗਏ ਅਤੇ ਹਰ ਪਲੇਅਰ ਆਪਣੀ ਰਿਸਪੋਂਸੀਬਿਲਿਟੀ ਠੀਕ ਤਰੀਕੇ ਨਾਲ ਨਿਭਾ ਰਿਹਾ। ਬਾਕੀ ਕੈਪਟਨ ਤਾਂ ਦੇਖੋ, ਉਹਦੀਆਂ ਮੋਸਟ ਆਫ the ਨੌਕਸ ਉਹਦੀਆਂ ਕੈਪਟਨ ਨੌਕਸ ਰਹੀਆਂ, you know captaincy ਵਾਲੀਆਂ ਨੌਕਸ ਰਹੀਆਂ, ਉਹ ਬਹੁਤ ਐਪਰੀਸ਼ੀਏਬਲ ਹੈ ਅਤੇ ਬੜਾ ਕੂਲ ਹੈਡਡ ਹੈ you know Shreyas.
ਕਿਸ ਤਰ੍ਹਾਂ ਦੀ ਉਮੀਦ ਹੈਗੀ ਹੈ? ਲੱਗਦਾ ਕਿ ਇਸ ਵਾਰ ਉਮੀਦ ਪੰਜਾਬ ਲੈ ਕੇ ਆਊਗਾ ਟਰੋਫੀ ਘਰ?
ਕਾਫੀ ਕਾਫੀ ਜ਼ਿਆਦਾ ਹੈਗੀ ਹੈ। ਹੁਣ ਲਾਸਟ ਤੁਸੀਂ ਮੈਚ ਦੇਖਿਆ ਹੋਣਾ ਜਿਹੜਾ ਐਮ ਆਈ ਦੇ ਅਗੇਂਸਟ ਜਿੱਤਿਆ, ਮੈਂ ਵੀ ਉੱਥੇ ਸੀਗਾ ਜੈਪੁਰ 'ਚ, ਅਤੇ ਉਹ ਨਜ਼ਰ ਆ ਰਿਹਾ ਸੀ ਇਹਨਾਂ ਦੇ ਕੋਨਫੀਡੈਂਸ ਤੋਂ। ਇਹਨਾਂ ਨੂੰ ਕੋਈ ਫਰਕ ਨਹੀਂ ਇਸ ਟਾਈਮ ਪੈ ਰਿਹਾ ਸਾਹਮਣੇ ਲੈਗੇਸੀ ਕੀ ਹੈ। ਤੁਸੀਂ ਸੀ ਐਸ ਕੇ ਦੇ ਅਗੇਂਸਟ ਵੀ ਦੇਖਿਆ ਹੋਣਾ, ਮਤਲਬ they are least ਬੋਦਰਡ। ਉਹਨਾਂ ਨੂੰ ਆਪਣੀ ਕੰਪੀਟੈਂਸ 'ਤੇ ਵਿਸ਼ਵਾਸ ਉਹ ਨਹੀਂ ਦੇਖਦੇ, ਉਹਨਾਂ ਨੂੰ ਲੱਗਦਾ ਕੋਈ ਕਿਸੇ ਟੀਮ ਨੇ ਖੇਲਣ ਆਉਣਾ, ਕੋਈ ਵੀ ਆ ਜਾਏ। ਸੋ ਇਸ ਟਾਈਮ ਇਹ ਐਟੀਟਿਊਡ ਹੈ ਇਸ ਟੀਮ ਦਾ।
ਹਾਂ ਸਰ, ਫੋਨ ਵੀ ਆਉਂਦੇ ਹੋਣੇ ਤੁਹਾਨੂੰ ਦੋਸਤਾਂ ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ, ਕਿਸ ਤਰ੍ਹਾਂ ਦਾ ਉਤਸ਼ਾਹ, ਕਿਸ ਤਰ੍ਹਾਂ ਦੀ ਵਧਾਈਆਂ ਵਗੈਰਾ ਦੇ?
ਵਧਾਈ ਦੇ।
ਹਾਂ, ਕਾਫੀ ਆਉਂਦੇ ਆ ਜੀ ਫੋਨ ਤਾਂ। ਤੁਹਾਨੂੰ ਪਹਿਲੀ ਗੱਲ ਤਾਂ ਕ੍ਰਿਕਟ ਇੱਕ ਨੈਸ਼ਨਲ ਹੌਬੀ ਹੈ, ਠੀਕ ਹੈ, ਅਤੇ ਉਹ ਤੁਸੀਂ ਮੈਨੂੰ ਲੱਗਦਾ ਅੱਠ ਸਾਲ ਤੋਂ ਲੈ ਕੇ ਅੱਸੀ ਪਚਾਸੀ ਸਾਲ ਦਾ ਬੰਦਾ, ਹਰ ਬੰਦੇ ਨੂੰ ਕ੍ਰਿਕਟ ਦਾ ਹੀ ਸ਼ੌਂਕ ਹੈ। ਗਿਆਨ ਵੀ ਬਹੁਤ ਦਿੰਦੇ ਆ, ਇਹਨੂੰ ਇੱਦਾਂ ਕਰਨਾ ਚਾਹੀਦਾ ਸੀ, ਇੱਦਾਂ ਸੀ। ਅਸੀਂ ਕਹਿੰਦੇ ਜਦੋਂ ਆਊਗਾ ਤੁਸੀਂ ਦੱਸ ਦਿਓ। ਉਹ ਤਾਂ ਹੀ ਹੁੰਦਾ ਜਦੋਂ ਬੰਦਾ ਇਨਵੋਲਡ ਹੁੰਦਾ, ਅਦਰਵਾਈਜ਼ ਕਿਸੇ ਨੂੰ you know ਜੇ ਜਿਹੜਾ ਇਨਵੋਲਡ ਹੀ ਨਹੀਂ ਹੈ ਉਹ ਕੀ ਸਲਾਹ ਦਊਗਾ ਅਤੇ ਕੀ ਗੱਲ ਕਰੂਗਾ? ਅਤੇ ਬਟ ਬਹੁਤ ਜ਼ਿਆਦਾ ਉਤਸ਼ਾਹ ਹੈ ਅਤੇ ਜਦੋਂ ਵੀ ਉਹ ਦੇਖਦੇ ਨੇ, ਟੀ ਵੀ ਦੇ ਵਿੱਚ ਦੇਖਦੇ ਨੇ ਵੀ ਇਹ ਅੱਛਾ ਕਰ ਰਹੇ ਨੇ, ਉਹ ਰਿਲੇਟ ਕਰਦੇ ਨੇ, ਠੀਕ ਹੈ ਨਾ, ਉਹਨਾਂ ਨੂੰ ਲੱਗਦਾ ਕਿ ਸਾਡੇ ਮੁੰਡਾ ਖੇਲ ਰਿਹਾ ਅਤੇ ਫਿਰ ਉਹ ਗੱਲ ਕਰਦੇ ਰਹਿੰਦੇ ਸਾਡੇ ਨਾਲ।
ਅ ਸਰ, ਜਿਸ ਤਰ੍ਹਾਂ ਪੰਜਾਬ ਦੇ ਮੈਚ ਸੀਗਾ ਤੇ ਮੋਹਾਲੀ ਦੇ ਵਿੱਚ ਦੇਖਿਆ, ਕਿੰਨਾ ਕੁ ਉਤਸ਼ਾਹ ਉੱਥੇ ਪੰਜਾਬੀਆਂ ਦੇ ਵਿੱਚ, ਕਿਸ ਤਰ੍ਹਾਂ ਦਾ ਜੋਸ਼ ਜਿਹੜਾ ਦੇਖਿਆ?
ਮੈਂ ਕਹਿ ਇਸ ਵਾਰ ਅਨਪੈਰਲਲ ਸੀ ਅਤੇ ਮੈਨੂੰ ਲੱਗਦਾ ਉਹਦਾ ਇੱਕ ਕਾਰਨ ਵੀ ਹੈ। ਜਿਹੜਾ ਮੈਚ ਆਪਾਂ ਕੇ ਕੇ ਆਰ ਦਾ ਸੀ, ਜਿਹਦੇ ਵਿੱਚ ਇੱਕ ਸੌ ਗਿਆਰਾਂ ਰਨ ਡਿਫੈਂਡ ਕੀਤੇ ਸੀ, ਉਸ ਤੋਂ ਬਾਅਦ ਜਿਹੜਾ ਪੰਜਾਬ ਦੇ ਫੈਨਸ ਦੇ ਵਿੱਚ ਉਤਸ਼ਾਹ ਆਇਆ, ਠੀਕ ਹੈ, ਅਤੇ ਉਹ ਮਤਲਬ ਇੱਕ ਮੋਮੈਂਟਮ ਅਲੱਗ ਹੀ ਹੋ ਗਿਆ। ਇਹਨੂੰ ਮੈਂ ਦੋ ਪਾਰਟਸ 'ਚ ਦੇਖਦਾ ਇਸ ਵਾਰ। ਉਸ ਤੋਂ ਪਹਿਲਾਂ ਦੇਖੋ, ਆਪਣਾ ਸਟੇਡੀਅਮ ਨਵਾਂ ਇਸ ਵਾਰ, ਠੀਕ ਹੈ, ਅਤੇ ਐਕਸਾਈਟਮੈਂਟ ਹੋਰ ਲੈਵਲ ਦੀ ਹੈ, ਸਟੇਡੀਅਮ ਬਹੁਤ ਵੱਡਾ ਹੈ ਉਹ, ਠੀਕ ਹੈ। ਬਟ ਜਦੋਂ ਉਹ ਕੇ ਕੇ ਆਰ ਤੋਂ ਮੈਚ ਜਿੱਤਿਆ ਨਾ, ਇੱਕ ਸੌ ਗਿਆਰਾਂ ਵਾਲਾ ਜਿਹੜਾ ਮੈਚ ਸੀ, ਉਸ ਤੋਂ ਬਾਅਦ ਮੈਂ ਦੇਖ ਰਿਹਾ ਉਤਸ਼ਾਹ ਦਾ ਲੈਵਲ ਇੱਕ ਹੋਰ ਹੀ ਹੋ ਗਿਆ। ਉਹਨਾਂ ਨੂੰ ਲੱਗਦਾ ਇਹ ਟੀਮ ਤਾਂ ਕੋਈ ਵੀ ਕਰਿਸ਼ਮਾ ਕਰ ਸਕਦੀ ਹੈ। ਮਤਲਬ ਫੈਨਸ ਨੂੰ ਇਸ ਟਾਈਮ ਇਹ ਲੱਗ ਰਿਹਾ ਬਈ ਇਹ ਟੀਮ ਕੋਈ ਵੀ ਕਰਿਸ਼ਮਾ ਕਰ ਸਕਦੀ ਹੈ। ਸੋ ਇਹ ਮੈਂ ਮੇਜਰ ਚੇਂਜ ਦੇਖ ਰਿਹਾ ਇਸ ਵਾਰ।
ਇੱਕ ਫਾਦਰ ਹੋਣ ਦੇ ਨਾਲ ਨਾਲ ਤੁਸੀਂ ਪੰਜਾਬ ਦੇ ਵਸਨੀਕ ਵੀ ਹੋ, ਲੱਗਦਾ ਕਿ ਇੱਕ ਵੱਡੀ ਜਿਹੜੀ ਤੁਹਾਡੇ ਮਨ 'ਚ ਵੀ ਇੱਛਾ ਕਿ ਪੰਜਾਬ ਇਸ ਵਾਰ ਜਿਹੜੀ ਹੈ ਟਰੋਫੀ ਲੈ ਕੇ ਆਊ?
ਬਿਲਕੁਲ ਜੀ, ਇਸ ਵਾਰ ਮੈਂ ਜਿਸ ਤਰ੍ਹਾਂ ਮੈਂ ਕਿਹਾ ਕਿ ਤਿੰਨ ਚਾਰ ਲੇਅਰਸ 'ਤੇ, ਮਤਲਬ ਕਈ ਫੋਰਸਿਸ ਇਕੱਠੀਆਂ ਆ ਕੇ ਠੀਕ ਕੰਮ, ਮਤਲਬ ਓਨਰਸ ਅਤੇ ਕੋਚ ਦਾ ਰਿਲੇਸ਼ਨ, ਕੋਚ ਅਤੇ ਕੈਪਟਨ ਦਾ ਰਿਲੇਸ਼ਨ, ਕੈਪਟਨ ਅਤੇ ਪਲੇਅਰਸ ਦਾ ਰਿਲੇਸ਼ਨ, ਆਹ ਤਿੰਨੋਂ ਚਾਰੋਂ ਇਕੁਏਸ਼ਨਸ ਬਹੁਤ ਅੱਛੀਆਂ ਲੱਗ ਰਹੀਆਂ। ਉਹਦੇ ਕਰਕੇ ਫਿਰ ਸਾਨੂੰ ਲੱਗ ਰਿਹਾ ਕਿ ਇਹ ਇਹ ਵਿਨਿੰਗ ਟੀਮ ਮੋਸਟ ਪ੍ਰੋਬੇਬਲੀ ਹੋਣ ਦੇ ਚਾਂਸ ਹੈ ਇਹਨਾਂ ਦੇ।
ਅੱਜ ਦੇ ਮੈਚ 'ਚ ਦੇਖ ਕੀ ਸੋਚਦੇ ਹੋ ਵੀ ਕਿਹੜੀ ਟੀਮ ਪਹਿਲਾਂ ਬੈਟਿੰਗ ਕਰੇ ਜਾਂ ਫਿਰ ਕਿਸ ਤਰ੍ਹਾਂ ਦਾ ਜਿਹੜਾ ਟਾਰਗੇਟ?
ਇਹ ਤਾਂ ਦੇਖੋ ਟਾਸ ਤੇ ਡਿਪੈਂਡ ਕਰਦਾ, ਟਾਸ ਤੇ ਡਿਪੈਂਡ ਕਰਦਾ, ਬਟ ਹਾਂ, ਦੇਖਿਆ ਮੈਂ ਆਪਣਾ ਆਇਰ ਨੇ ਮਤਲਬ ਰਿਸਕ ਲਿੱਤੇ ਆ ਟਾਸ ਤੋਂ ਬਾਅਦ ਕਾਫੀ ਮੈਚਸ ਦੇ ਵਿੱਚ, ਮਤਲਬ ਅਗੇਂਸਟ ਦਾ ਗ੍ਰੇਨ ਵੀ ਉਹਨਾਂ ਡਿਸੀਜਨ ਲਿੱਤੇ ਆ ਔਰ ਠੀਕ ਵੀ ਹੋਏ ਆ ਉਹਦੇ ਆਇਰ ਦੇ ਡਿਸੀਜਨਸ।
ਅੱਛਾ ਸਰ, ਕਦੀ ਅਜਿਹਾ ਮਹਿਸੂਸ ਹੋਇਆ ਜਿਵੇਂ ਅ, ਨੌਜਵਾਨ ਜਿਹੜੇ ਹੁੰਦੇ ਨੇ ਉਹ ਪ੍ਰੇਅਰ ਕਰਦੇ ਨੇ ਕਿ ਸਾਡੀ ਟੀਮ ਜਿੱਤੇ, ਤਾਂ ਕਿਤੇ ਮਾਪਿਓ ਦੇ ਵੀ ਆਇਆ ਵੀ ਅਸੀਂ ਪ੍ਰੇਅਰ ਕਰੀਏ ਸਾਡਾ ਬੱਚਾ ਵੀ ਜਿਹੜਾ ਉਹ ਵਧੀਆ, ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਅੱਜ ਖੇਡਣ ਜਾ ਰਹੇ,
ਕਿਸ ਤਰ੍ਹਾਂ? ਦੁਬਾਰਾ ਪੁੱਛੋ ਕੁਛ।
ਮਤਲਬ ਇੱਕ ਪ੍ਰੇਅਰ, ਮਤਲਬ ਪ੍ਰੇ ਕੀਤਾ ਜਾਂਦਾ ਹੈ ਕਿ ਅੱਜ ਜਿਹੜਾ ਬੱਚਾ ਸਾਡਾ ਵਧੀਆ ਖੇਡ ਕੇ ਆਵੇ।
ਜਿਸ।
ਹਾਂ, ਦੇਖੋ ਜੀ, ਬਿਲਕੁਲ, ਇਹਦੀ ਖਾਸ ਕਰ ਮਦਰ ਤਾਂ ਬਹੁਤ ਹੀ ਜ਼ਿਆਦਾ ਮਤਲਬ ਪ੍ਰੇ ਕਰਦੀ ਹੈ ਹਰ ਮੈਚ ਤੋਂ ਪਹਿਲਾਂ, ਅਤੇ ਬਿਲਕੁਲ ਬਹੁਤ ਇਹ ਤਾਂ ਬੜਾ ਨੈਚੁਰਲ ਹੈ ਜੀ, ਕਿਉਂਕਿ ਨਾ ਦੇਖੋ ਇਹ ਗੇਮਸ ਬੜੀਆਂ ਹਾਈ ਸਟੇਕ ਗੇਮਸ ਨੇ, ਮਤਲਬ ਇਹ 'ਚ ਕੋਈ ਮਿਡਲ ਪਾਥ ਨਹੀਂ ਹੁੰਦਾ ਹੈਗਾ ਅਤੇ ਸਟੇਕਸ ਬਹੁਤ ਹਾਈ ਨੇ। ਇੱਕ ਮਤਲਬ ਹਜ਼ਾਰਾਂ ਪਲੇਅਰਸ ਇੱਕ ਇੱਕ ਪੋਜੀਸ਼ਨ ਦੇ ਪਿੱਛੇ ਨੇ, ਅਤੇ ਉਸ ਤਰੀਕੇ ਨਾਲ ਦੇਖਿਆ ਜਾਵੇ ਬਹੁਤ ਸਪੋਰਟਸ ਇਨ ਜਨਰਲ ਬੜੀ ਹਾਈ ਸਟੇਕ ਮਤਲਬ ਇੱਕ ਕਰੀਅਰ ਹੈ, ਅਤੇ ਉਹ ਨੈਚੁਰਲ। ਅਸੀਂ ਨਹੀਂ, ਮੈਂ ਹੋਰ ਵੀ ਫੈਮਲੀਜ਼ ਦੇਖਦਾ, ਚਾਹੇ ਪ੍ਰਭ ਦੀ ਫੈਮਿਲੀ ਹੈ, ਅਰਸ਼ ਦੀ ਫੈਮਿਲੀ ਹੈ, ਕਈਆਂ ਨਾਲ ਮੁਲਾਕਾਤ ਹੁੰਦੀ ਹੈ, ਸਭ ਦਾ ਮਤਲਬ ਇੱਕ ਸੇਮ ਮਤਲਬ ਮਾਈਂਡਸੈਟ, ਥੋਟ ਪ੍ਰੋਸੈਸ ਚੱਲ ਰਿਹਾ ਹੁੰਦਾ।